ਖਬਰ ਮੋਹਾਲੀ ਤੋਂ ਆ ਰਹੀ ਹੈ, ਜਿੱਥੋਂ ਦੇ ਸੈਕਟਰ ਬਿਆਸੀ ਦੇ ਵਿੱਚ ਕਾਰ ਖੋਹੇ ਜਾਣ ਦੀ ਵਾਰਦਾਤ ਵਾਪਰੀ ਹੈ। ਪਾਰਕਿੰਗ ਚੋਂ ਪਿਸਤੌਲ ਦੀ ਨੋਕ ਤੇ ਫੋਰਡ ਐਂਡੇਵਰ ਕਾਰ ਖੋਹ ਕੇ ਲੁਟੇਰਾ ਭੱਜ ਗਿਆ। ਪਿਕਸਲਰ ਸਟੂਡੀਓ ਦੇ ਮਾਲਕ ਜਸਦੀਪ ਸਿੰਘ ਦੇ ਨਾਲ ਇਹ ਵਾਰਦਾਤ ਵਾਪਰੀ ਹੈ। ਘਟਨਾ ਨੂੰ ਅੰਜਾਮ ਦੇਣ ਵਾਲੇ ਨੇ ਮੌਕੇ ਤੇ ਗੋਲੀ ਚਲਾ ਦਿੱਤੀ। ਜੀਪੀਐਸ ਨੂੰ ਵੀ ਲੁਟੇਰੇ ਨੇ ਕੁਝ ਦੂਰ ਜਾ ਕੇ ਹੀ ਲਾਹ ਕੇ ਸੁੱਟ ਦਿੱਤਾ। ਤਸਵੀਰਾਂ ਤੁਹਾਨੂੰ ਮੋਹਾਲੀ ਦੀਆਂ ਵਿਖਾ ਰਹੇ ਹਾਂ, ਜਿੱਥੇ ਲਗਾਤਾਰ ਕ੍ਰਾਈਮ ਰੇਟ ਵੱਧਦਾ ਜਾ ਰਿਹਾ ਹੈ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਬੀਤੇ ਦਿਨੀ ਸੈਕਟਰ ਬਿਆਸੀ ਬੀਤੇ ਦਿਨੀ ਵੀ ਕੁਝ ਅਜਿਹਾ ਹੀ ਵਾਪਰਿਆ ਸੀ ਤੇ ਹੁਣ ਫਿਰ ਸੈਕਟਰ ਬਿਆਸੀ ਦੇ ਵਿੱਚ ਲੁੱਟ ਦੀ ਵਾਰਦਾਤ ਵਾਪਰੀ ਹੈ। ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਮੁਹਾਲੀ ਦੇ ਸੈਕਟਰ ਬਿਆਸੀ ਦੇ ਵਿੱਚ ਕਾਰ ਖੋਹੇ ਜਾਣ ਦਾ ਜਾਣ ਦੀ ਵਾਰਦਾਤ ਵਾਪਰੀ। ਪਿਸਤੌਲ ਦੀ ਨੋਕ ਤੇ ਫੋਰਡ ਐਂਡੇਵਰ ਕਾਰ ਖੋਹ ਕੇ ਲੁਟੇਰਾ ਭੱਜ ਗਿਆ। ਕੁਝ ਹੀ ਦੂਰ ਤੇ ਜਾ ਕੇ ਉਸਨੇ ਜੀਪੀਐਸ ਵੀ ਲਾਹ ਕੇ ਸੁੱਟ ਦਿੱਤਾ। ਇੱਕ ਸਟੂਡੀਓ ਦੇ ਮਾਲਕ ਜਸਦੀਪ ਸਿੰਘ ਦੀ ਇਹ ਕਾਰ ਹੈ। ਘਟਨਾ ਨੂੰ ਅੰਜਾਮ ਦੇਣ ਵੇਲੇ ਲੁਟੇਰੇ ਨੇ ਗੋਲੀ ਵੀ ਚਲਾਈ, ਜੀਪੀਐਸ ਨੂੰ ਵੀ ਉਤਾਰ ਕੇ ਸੁੱਟ ਦਿੱਤਾ ਕੁਝ ਹੀ ਦੂਰੀ ਤੇ ਜਾ ਕੇ। ਤੁਸੀਂ ਤਸਵੀਰਾਂ ਵੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇਹ ਵਿਅਕਤੀ ਕਾਰ ਲੁੱਟ ਕੇ ਇਥੋਂ ਫਰਾਰ ਹੋਇਆ। ਗੋਲੀ ਵੀ ਉਸਦੇ ਵੱਲੋਂ ਚਲਾਈ ਗਈ, ਬਾਅਦ ਵਿੱਚ ਕਾਰ ਦੇ ਮਾਲਕ ਦੇ ਵੱਲੋਂ ਰੋਲਾ ਵੀ ਪਾਇਆ ਗਿਆ। ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਨੇ। ਮੋਹਾਲੀ ਦੇ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਨੇ।
ਮੇਰੇ ਨਾਲ ਪੈਸੰਜਰ ਸੀਟ 'ਤੇ ਆ ਕੇ ਇੱਕ ਬੰਦਾ ਬੈਠ ਗਿਆ ਅਤੇ ਮੈਨੂੰ ਉਹਨੇ ਕਿਹਾ ਜੀ ਗੱਡੀ ਦੀ ਚਾਬੀ ਦਿਓ, ਅਤੇ ਮੈਂ ਥੋੜ੍ਹੀ ਨਾਂਹ ਨੁੱਕਰ ਕੀਤੀ, ਫਿਰ ਉਹਨੇ ਪਿਸਤੌਲ ਕੱਢ ਲਈ ਅਤੇ then ਫਿਰ ਥੋੜ੍ਹੀ ਮੈਂ ਨਾਂਹ ਨੁੱਕਰ ਕੀਤੀ ਅਤੇ ਉਹਨੇ ਫਾਇਰ ਕੀਤਾ ਜੀ ਦਰਵਾਜ਼ੇ ਵੱਲ, ਅਤੇ ਜਿਹਦਾ ਚਲੋ ਵੱਜੀ ਤਾਂ ਨਹੀਂ ਗੋਲੀ, ਬਟ ਸੇਕ ਕਾਫੀ ਲੱਤ 'ਤੇ ਪਿਆ, ਜਿਹੜੀ ਦੋ ਤਿੰਨ ਘੰਟੇ ਜਲਨ ਹੁੰਦੀ ਰਹੀ। ਅਤੇ then ਮੈਂ ਉਹਨੂੰ ਚਾਬੀ ਦਿੱਤੀ ਆ ਅਤੇ ਉਹ ਫਿਰ ਗੱਡੀ ਇੱਧਰੋਂ ਭਜਾ ਕੇ ਲੈ ਗਿਆ। ਅਤੇ ਆਫਟਰ that ਚਲੋ ਅਸੀਂ ਸੌ ਨੰਬਰ 'ਤੇ ਕਾਲ ਕੀਤੀ, ਪੁਲਿਸ ਨੇ ਕਾਫੀ ਐਕਟਿਵਲੀ ਮਤਲਬ ਨਾਕਾਬੰਦੀ ਕਰਤੀ। ਇੱਧਰੋਂ ਮੈਂ ਨਾਲ ਆਪਣੇ ਨੇਬਰਸ ਨੂੰ ਨਾਲ ਚੱਕਿਆ ਅਤੇ ਪਿੱਛੇ ਪਿੱਛੇ ਫਿਰ ਗਿਆ ਵਾਂ, ਅਤੇ ਫਿਰ ਬਸ ਉਸ ਤੋਂ ਬਾਅਦ ਫਿਰ ਸਾਰੀ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ।
ਮੋਹਾਲੀ ਦੇ ਸੈਕਟਰ ਬਿਆਸੀ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਪਿਸਤੌਲ ਦੀ ਨੋਕ ਤੇ ਇੱਕ ਸਟੂਡੀਓ ਦੇ ਮਾਲਕ ਤੋਂ ਕਾਰ ਖੋਹ ਲਈ ਗਈ। ਫੋਰਡ ਐਂਡੇਵਰ ਕਾਰ ਖੋਹ ਕੇ ਲੁਟੇਰਾ ਭੱਜ ਗਿਆ। ਉਸਨੇ ਗੋਲੀ ਵੀ ਚਲਾਈ। ਇੱਕ ਸਟੂਡੀਓ ਦਾ ਮਾਲਕ ਹੈ ਜਿਸ ਤੋਂ ਕਾਰ ਖੋਹੀ ਗਈ। ਘਟਨਾ ਨੂੰ ਅੰਜਾਮ ਦੇਣ ਵੇਲੇ ਲੁਟੇਰੇ ਨੇ ਗੋਲੀ ਵੀ ਚਲਾਈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਸੀਸੀਟੀਵੀ ਵਿੱਚ ਪੂਰੀ ਘਟਨਾ ਕੈਦ ਹੋ ਗਈ ਕਿ ਕਿਸ ਤਰ੍ਹਾਂ ਇਹ ਘਟਨਾ ਵਾਪਰੀ, ਕਿਸ ਤਰ੍ਹਾਂ ਐਂਡੇਵਰ ਕਾਰ ਖੋਹ ਕੇ ਲੁਟੇਰਾ ਉੱਥੋਂ ਫਰਾਰ ਹੁੰਦਾ। ਬਾਅਦ ਵਿੱਚ ਮਾਲਕ ਦੇ ਵੱਲੋਂ ਰੋਲਾ ਵੀ ਪਾਇਆ ਜਾਂਦਾ, ਪਰ ਹੱਥ ਪੱਲੇ ਕੁਝ ਨਹੀਂ ਪੈਂਦਾ। ਲਗਾਤਾਰ ਮੋਹਾਲੀ ਦੇ ਵਿੱਚ ਅਜਿਹੀਆਂ ਅਪਰਾਧਕ ਘਟਨਾਵਾਂ ਦੇ ਵਿੱਚ ਵਾਧਾ ਹੋ ਰਿਹਾ ਹੈ। ਕਦੇ ਗੋਲੀਆਂ ਚੱਲ ਜਾਣਾ, ਕਦੇ ਛੀਨਾ ਝਪਟੀ ਦੀਆਂ ਘਟਨਾਵਾਂ ਅਤੇ ਹੁਣ ਕਾਰ ਖੋਹੇ ਜਾਣ ਦੀ ਘਟਨਾ ਵਾਪਰੀ ਹੈ।
ਸਾਡੇ ਨਾਲ ਮੋਹਾਲੀ ਦੇ ਡੀਐਸਪੀ ਦੀਪ ਕਮਲ ਫੋਨ ਲਾਈਨ ਤੇ ਜੁੜ ਗਏ ਨੇ। ਦੀਪ ਕਮਲ ਸਾਹਿਬ, ਸਵਾਗਤ ਹੈ ਤੁਹਾਡਾ PTC News ਤੇ। ਮੇਰਾ ਪਹਿਲਾ ਸਵਾਲ ਕਿ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ, ਪੁਲਿਸ ਕੀ ਕਰ ਰਹੀ ਹੈ?
ਮੈਮ, ਇਸ ਸੰਬੰਧੀ ਸਾਡੇ ਪਿਛਲੇ ਇੱਕ ਮਹੀਨੇ ਤੋਂ ਤੁਸੀਂ ਦੇਖਿਆ ਹੋਣਾ ਕਿ ਪੂਰੇ ਮੋਹਾਲੀ ਜ਼ਿਲ੍ਹੇ 'ਚ ਅਸੀਂ ਨਾਕਾਬੰਦੀ ਕੀਤੀ ਹੈ ਤੇ ਉਸ 'ਚ ਕਈ ਐਫ I R we lodge ਕੀਤੀਆਂ ਗਈਆਂ, ਜਿਨ੍ਹਾਂ 'ਚ ਸਾਨੂੰ ਕਾਫੀ ਬਰਾਮਦਗੀ ਵੀ ਹੋਈ ਹੈ ਤੇ ਉਹਨਾਂ 'ਚੋਂ ਸਾਨੂੰ ਕਾਫੀ ਰਿਕਵਰੀਜ਼ ਹੋਈਆਂ ਹੈਗੀਆਂ।
ਹੂੰ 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 ਜੀ ਹੂੰ ਜੀ ਤੇ ਡੀਐਸਪੀ ਸਾਹਿਬ, ਜਿਸ ਤਰ੍ਹਾਂ ਕਿ ਇਸ ਵਿਅਕਤੀ ਤੋਂ ਕਾਰ ਖੋਹੀ ਗਈ ਹੈ, ਕੀ ਲੁਟੇਰੇ ਦਾ ਕੁਝ ਪਤਾ ਚੱਲਿਆ?
ਜੀ।
ਕਿਉਂਕਿ ਉਸ ਦੇ ਵੱਲੋਂ ਗੋਲੀ ਵੀ ਚਲਾਈ ਗਈ ਸੀ, ਗੋਲੀ ਇਸ ਵਿਅਕਤੀ ਨੂੰ ਲੱਗ ਵੀ ਸਕਦੀ ਸੀ ਜਿਸ ਦੀ ਕਾਰ।
ਜੀ ਮੈਮ, ਇਸ ਸੰਬੰਧੀ ਅਸੀਂ ਜਿਹੜਾ ਜੀ ਪੀ ਐਸ ਟਰੈਕਿੰਗ ਤੇ ਹੋਰ ਸਾਡੇ ਪੁਲਿਸ ਟੂਲਸ ਜਿਹੜੇ ਨੇ, ਉਹਦੀ ਮਦਦ ਨਾਲ ਇਸ ਦੇ ਵਿੱਚ ਅਸੀਂ ਅੱਠ ਜਾਂ ਨੌ ਟੀਮਾਂ ਬਣਾਈਆਂ ਹੈਗੀਆਂ ਤੇ ਉਹ ਇਹ ਸਾਰੇ ਇਸੇ ਟੀਮਸ ਇਸੇ ਕੰਮ ਨੂੰ ਲੱਗੀਆਂ ਹੋਈਆਂ ਤੇ ਜਲਦੀ ਅਸੀਂ ਇਸ ਕਾਰ ਨੂੰ ਰਿਕਵਰ ਕਰ ਲਾਂਗੇ।
ਹੂੰ ਹਾਂਜੀ ਡੀਐਸਪੀ ਸਾਹਿਬ, ਜਿਸ ਤਰ੍ਹਾਂ ਕਿ ਮੋਹਾਲੀ ਪੁਲਿਸ ਦੇ ਵੱਲੋਂ ਆਦਰਸ਼ ਪੁਲਿਸਿੰਗ ਇੱਕ ਮੁਹਿੰਮ ਚਲਾਈ ਹੈ ਚਲਾਈ ਗਈ ਸੀ, ਉਸ ਨੂੰ ਲੈ ਕੇ ਇਸ ਤੋਂ ਪਹਿਲਾਂ ਕਈ ਥਾਵਾਂ ਤੇ ਕੈਮਰੇ ਵੀ ਜਿਹੜੇ ਲਗਾਏ ਗਏ ਸੀ। ਮੈਂ ਵੀ ਸੀਸੀਟੀਵੀ ਦੀਆਂ ਤਸਵੀਰਾਂ ਵੇਖ ਪਾ ਰਹੀ ਹਾਂ, ਕਿ ਉਸ ਦੀ ਸ਼ਨਾਖਤ ਹੋ ਪਾਈ ਹੈ?
ਨਹੀਂ ਮੈਮ, ਉਹਦੀ ਸ਼ਨਾਖਤ ਹਜੇ ਤੱਕ ਨਹੀਂ ਹੋ ਪਾਈ, ਪਰ ਇਹ ਜ਼ਰੂਰ ਹੈ ਕਿ ਉਸ ਕੈਮਰੇ ਨਾਲ ਸਾਨੂੰ ਬਹੁਤ ਮਦਦ ਮਿਲੀ ਹੈ ਜੋ ਅਸੀਂ ਇਹਦਾ ਰੂਟ ਟਰੈਕ ਕਰ ਪਾਏ ਹਾਂ।
ਜੀ
ਤੇ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਅੱਗੇ ਗੱਲ ਮੈਂ ਤੁਹਾਨੂੰ ਸਾਰੇ ਪੁਆਇੰਟਸ ਦੱਸ ਨਹੀਂ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਅਸੀਂ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ PTC News ਦੇ ਨਾਲ ਜੁੜੇ ਤੇ ਸਾਨੂੰ ਪੂਰੀ ਜਾਣਕਾਰੀ ਹੈ ਜਿਹੜੀ ਤੁਸੀਂ ਇਸ ਘਟਨਾ ਦੇ ਬਾਬਤ ਦਿੱਤੀ। ਇੱਕ ਵਾਰ ਫਿਰ ਤੋਂ ਦੱਸਦੀ ਹਾਂ ਕਿ ਮੋਹਾਲੀ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ। ਲੁਟੇਰੇ ਪਿਸਤੌਲ ਦੀ ਨੋਕ ਤੇ ਇੱਕ ਵਿਅਕਤੀ ਤੋਂ ਕਾਰ ਖੋਹ ਕੇ ਫਰਾਰ ਹੋ ਜਾਂਦੇ ਨੇ। ਇਹ ਪੂਰੀ ਘਟਨਾ ਇੱਥੇ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਜਾਂਦੀ ਹੈ। ਲੁਟੇਰੇ ਦੇ ਵੱਲੋਂ ਗੋਲੀ ਵੀ ਚਲਾਈ ਜਾਂਦੀ ਹੈ।